ਮੇਰੇ ਕੋਲ ਲੈ ਆਈ, ਫਿਰ ਮੈਂ ਬੋਲੂੰਗਾ। ਸਾਰੀ ਬਣਾ।
ਉਹਦਾ ਮੁੰਡਾ ਸੀ ਆਇਆ ਇੱਥੇ ਠੇਕੇਦਾਰ ਦਾ। ਭਾਬੀ, ਠੇਕੇਦਾਰ ਦਾ ਮੁੰਡਾ ਆਇਆ ਸੀ। ਤੇ ਠੇਕੇਦਾਰ ਦਾ
ਚੰਗੇ ਚੰਗੇ ਬਚਨ ਕਰੋ।
ਮੈਂ ਥੋੜ੍ਹਾ ਬੋਲ ਲੈਣ ਦੇ, ਫਿਰ ਚਲਾਈਂ, ਇੱਥੋਂ ਦੇ ਅੱਗੋਂ ਆ ਜਾ। ਅੱਜ ਨਵੇਂ ਸਾਲ ਵਾਲੇ ਦਿਨ ਅਸੀਂ ਲੋਹੜੀ ਮਨਾਉਣ ਲੱਗੇ ਆਂ। ਮੇਰੇ ਦੋ ਭਤੀਜੇ ਲਵਪ੍ਰੀਤ ਤੇ ਜਗਪ੍ਰੀਤ ਦੀ ਲੋਹੜੀ ਨਵੇਂ ਸਾਲ ਵਾਲੇ ਦਿਨ ਮਨਾਉਣ ਲੱਗੇ ਆਂ। ਤੇ ਜਿੰਨੇ ਵੀ ਆਪਣੇ ਯੂਟਿਊਬ, ਇੰਸਟਾਗ੍ਰਾਮ ਜਾਂ ਮੰਨ ਲਓ ਵੀ ਸਾਰੇ ਆਪਣੇ ਸਬਸਕ੍ਰਾਈਬਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ।
ਮੇਰਾ ਬਰਥਡੇ ਵੀ ਕਹਿ ਦੇ।
ਤੇ ਆਪਣੀ ਵਾਈਫ ਦਾ ਅੱਜ ਬਰਥਡੇ ਵੀ ਆ ਤੇ ਆਪਾਂ ਸੁਬਾਹ ਪਾਈ ਹੋਈ ਸੀ ਇੰਸਟਾਗ੍ਰਾਮ ਤੇ ਸਟੋਰੀ, ਤੇ ਸਾਰੇ ਜਾਣੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਬਾਕੀ ਵੀਡੀਓ ਦੇਖੋ। ਤੇ ਹੁਣ ਅਸੀਂ ਤੁਹਾਨੂੰ ਸਾਰਿਆਂ ਦੇ ਕਮੈਂਟ
ਸਾਰਿਆਂ ਦੇ ਚਿਹਰੇ ਵਿਖਾਉਣੇ ਪਹਿਲਾਂ।
ਯਾਰ, ਸੇਕ ਬੜਾ ਨਾ।
ਆਹ ਮੁੰਡਾ ਕੌਣ ਆ?
ਠੇਕੇਦਾਰ ਦਾ ਮੁੰਡਾ ਹੈ।
ਚਾਚੀ, ਹੈਪੀ ਬਰਥਡੇ।
ਠੇਕੇਦਾਰ ਦਾ।
ਪਾਰਟੀ ਬਣ ਗਈ।
Happy birthday, Veerpal. Happy New Year and happy Lohri.
ਆਓ ਤਾਂ ਵਿਖਾਓ।
ਵੇਖ ਲਓ। ਯਾਰ, ਜੋਤ ਮੰਗੀ ਜਾਂਦਾ।
ਹਰਜੋਤ, ਦੇਖੋ ਇੱਧਰ।
ਕਹਿੰਦਾ ਮੈਂ ਫਾਇਰ ਕਰਨੀ ਹੈ।
ਜੋਤ, ਉਰੇ ਆ ਪੁੱਤ।
ਹਾਂਜੀ। ਮੇਰਾ ਪੁੱਤ ਹੈ।
ਇਹ ਥੋੜ੍ਹੀ ਥੋੜ੍ਹੀ ਵਿੱਚ ਕਰ ਦਿਓ।
ਆਹ ਸਾਡੀ ਮਾਸੀ, ਤਿੰਨ ਪੀੜ੍ਹੀਆਂ ਦੀ ਮਾਸੀ।
ਤਿੰਨ ਪੀੜ੍ਹੀਆਂ ਦੀ ਮਾਸੀ। ਦੱਸੀ ਜਾ।
ਆਹ ਨਵਪ੍ਰੀਤ ਕੌਰ ਆ, ਲਵਪ੍ਰੀਤ ਦੀ ਵਾਈਫ। ਆਹ ਇੰਦਰਜੀਤ ਕੌਰ ਆ, ਜਗਪ੍ਰੀਤ ਦੀ ਵਾਈਫ। ਆਹ ਸਾਡੀ ਬੰਦਨਜੀਤ, ਆਹ ਸਾਡੀ ਪਰਮਜੀਤ, ਆਹ ਸਾਡੀ ਕੁਲਦੀਪ ਦੀ, ਇਹ ਰਾਜਪਾਲ ਮੈਡਮ। ਆਹ ਸੇਖੋਂ ਸਾਹਿਬ।
ਲੋਹੜੀ 'ਚ ਤਾਂ ਕਾਫੀ ਦਿਨ ਪਏ ਆ ਤੇ ਪਰ ਨਵੇਂ ਸਾਲ ਦੀ ਅੱਜ ਅਸੀਂ ਲੋਹੜੀ ਵੰਡੀ ਹੋਈ ਸੀਗੀ, ਨਵੇਂ ਵਿਆਹ ਹੋਏ ਕਰਕੇ, ਤੇ ਅੱਜ ਹੀ ਆਪਾਂ ਲੋਹੜੀ ਵੰਡੀ ਤੇ ਅੱਜ ਹੀ ਲੋਹੜੀ ਬਾਲ ਲਈ। ਤੇ ਆਹ ਦੇਖ ਲਓ, ਆਪਾਂ ਸਾਰੇ ਅੱਜ ਪਰਿਵਾਰ ਸਮੇਤ ਲੋਹੜੀ ਵੰਡਦੇ ਹੋਏ ਆ।
ਛੁੱਟੀਆਂ ਕਰਕੇ।
ਸਾਡੀਆਂ ਧੀਆਂ ਤੇ ਭੈਣਾਂ ਤੇ ਭਤੀਜੀਆਂ ਸਾਰੀਆਂ ਇਸ ਟਾਈਮ ਲੋਹੜੀ ਦੇ ਉੱਤੇ ਪਹੁੰਚੀਆਂ ਹੋਈਆਂ। ਰੱਬ ਇਹੋ ਜਿਹੇ ਹਰ ਇੱਕ ਘਰ ਦੇ ਵਿੱਚ ਸਬੱਬ ਬਖਸ਼ੇ ਵੀ ਧੀਆਂ, ਭੈਣਾਂ, ਭੂਆ, ਮਾਸੀਆਂ ਵੀ ਸਾਰੀਆਂ ਇਕੱਠੀਆਂ ਹੋ ਕੇ ਲੋਹੜੀ ਲੋਹੜੀ ਦਾ ਤਿਹਾਰ ਮਾਣਨ। ਇਹੋ ਜਿਹੇ ਤਿਹਾਰ ਰੱਬ ਹਰੇਕ ਦੇ ਘਰੇ ਵਿੱਚ ਆਵੇ। ਇਹ ਸਾਡੀ ਭਾਂਜੀ ਸ਼ਰਨਦੀਪ ਕੌਰ, ਇਹ ਸੁੱਤੀ ਪਈ ਉੱਠ ਕੇ ਆਈ ਹੈ ਇਸ ਟਾਈਮ।
ਕੁਰਸੀਆਂ ਲਾ ਕੇ ਲਿਆਈ ਆ ਮੈਂ ਉੱਤੋਂ।
ਇਹ ਸੁੱਤੀ ਪਈ ਉੱਠ ਕੇ ਆਈ ਆ ਤੇ ਇਹ ਹੁਣ ਆ ਕੇ ਆਪਦੀ ਫੋਟੋ ਅੱਗੇ ਲਵਾ ਰਹੀ ਆ। ਤੇ ਇਸ ਟਾਈਮ ਅਸੀਂ ਲੋਹੜੀ ਬਾਲੀ ਹੋਈ ਆ ਤੇ ਹੁਣ ਅਸੀਂ ਇੱਕ ਗੀਤ ਗਾਵਾਂਗੇ। ਤਿਲ ਲਿਆਂਦੇ ਆ? ਤਿਲ ਕਿੱਥੇ ਆ?
ਗਏ ਆ ਲੈਣ ਬਾਹਰ।
ਤਿਲ ਆਉਂਦੇ ਆ ਤੇ ਫਿਰ ਆਪਾਂ ਤੁਹਾਨੂੰ ਜਿਹੜਾ ਆਪਣਾ ਪੁਰਾਣਾ ਤਿਹਾਰ ਆ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ, ਉਹ ਆਪਾਂ ਇੱਕ ਤੁਹਾਡੇ ਨਾਲ ਸਾਂਝਾ ਕਰਾਂਗੇ। ਹੋ ਸਕਦਾ ਵੀ ਆਪਣੇ ਜ਼ਿਆਦਾਤਰ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਆ, ਐਮਪੀ, ਮਹਾਰਾਸ਼ਟਰ ਜਾਂ ਰਾਜਸਥਾਨ ਦੇ ਨਾਲ ਜੁੜੇ ਹੋਏ ਆ, ਜਿਹੜੇ ਇਹ ਚੀਜ਼ ਨੂੰ ਨਾ ਮਨਾਉਂਦੇ ਹੋਏ, ਤੇ ਆਪਾਂ ਅੱਜ ਤੁਹਾਡੇ ਨਾਲ ਇਹ ਲੋਹੜੀ ਸਾਂਝੀ ਕਰਦੇ ਆ। ਤੇ ਇਹ ਆਪਾਂ ਉਸ ਟਾਈਮ, ਇਸ ਟਾਈਮ ਆ ਲੈਣ ਦਿਓ ਜੀ, ਫਿਰ ਆਪਾਂ ਉਹ ਸਾਰੇ ਜਾਣੇ ਇਹ ਗਾਉਣ ਗਾਵਾਂਗੇ ਵੀ ਈਸਰ ਆ ਦਲਿੱਦਰ ਜਾ। ਚਲੋ ਜੀ। ਈਸਰ ਆ ਦਲਿੱਦਰ ਜਾ,
ਈਸਰ ਆ,
ਈਸਰ ਆ ਦਲਿੱਦਰ। ਓ ਯਾਰ, ਜੜ ਬੜੀ ਵਧੀਆ ਸੜੀ ਆ।
ਚੁੱਲ੍ਹੇ ਪਾ।
ਪਤਾ ਕਿੰਨੀਆਂ ਕੁ ਨਜ਼ਰਾਂ ਲੱਗੀਆਂ। ਸੁੰਦਰ ਮੁੰਦਰੀਏ, ਓਏ। ਕੌਣ ਵਿਚਾਰਾ?
ਨਹੀਂ, ਨਹੀਂ, ਤੂੰ ਪਹਿਲਾਂ ਬੋਲਣਾ ਸੀ, ਪਿੱਛੇ ਬੋਲਾਂਗੇ।
ਚਲੋ ਠੀਕ ਆ। ਓਏ। ਤੇਰਾ ਕੌਣ ਵਿਚਾਰਾ? ਓਏ। ਦੁੱਲਾ ਭੱਟੀ ਵਾਲਾ। ਓਏ। ਦੁੱਲੇ ਦੀ ਧੀ ਵਿਆਹੀ। ਓਏ। ਸੇਰ ਸ਼ੱਕਰ ਪਾਈ। ਓਏ।
ਸਾਲੂ ਘਾਟਾ ਹੋਏ, ਕੁੜੀ ਦਾ ਜੀਵੇ ਚਾਚਾ ਹੋ। ਐਵੇਂ ਕਰੀ ਡਾ ਬੋਲੀ ਚੱਲ ਗਿਆ।
ਨਹੀਂ, ਹੁਣ ਮੈਂ ਗਾਂਹ ਆਉਂਦਾ ਹੀ ਨਹੀਂ ਐਵੇਂ ਮੈਂ ਇੱਥੇ ਗਾ ਜਿੰਨਾ ਕੁ ਆਉਂਦਾ ਹੀ ਉਹਨਾਂ।
ਲਾਡਾ ਯੂਨੀਅਨ।
ਆਹ ਲਾਡਾ ਯੂਨੀਅਨ ਦੇ ਨਾਅਰੇ ਲਾ ਦਈਏ।
ਲਾ ਦੋ, ਲਾ ਦੋ, ਚੱਕ ਦੋ ਕੰਮ।
ਚਲੋ ਠੀਕ ਆ। ਲਾਡਾ ਯੂਨੀਅਨ ਜਿੰਦਾਬਾਦ। ਲਾਡਾ ਯੂਨੀਅਨ
ਜਿੰਦਾਬਾਦ। ਕਿਸਾਨ ਯੂਨੀਅਨ
ਜਿੰਦਾਬਾਦ।
ਚੁੱਪ ਗਿਆ।
ਸਾਡੇ ਘਰੇ ਵਿਆਹ ਦਾ ਸਮਾਗਮ ਕਰਕੇ ਸਾਨੂੰ ਇਹ ਲੋਹੜੀ ਬਾਲਣੀ ਪੈ ਰਹੀ ਹੈ, ਪਰ ਜਿਸ ਟਾਈਮ ਡੱਲੇਵਾਲ ਸਾਹਿਬ ਬਾਰਡਰ ਦੇ ਉੱਤੇ ਮਰ ਵਰਤਨ ਤੇ ਬੈਠੇ ਹੋਏ ਆ,
ਮਰ ਵਰਤਨ ਨਹੀਂ, ਮਰਨ ਵਰਤ ਤੇ।
ਪਰ ਇਸ ਟਾਈਮ ਅਸੀਂ ਲੋਹੜੀ ਦੇ ਰਾਹੀਂ ਉਹਨੂੰ ਕੁਝ ਤਾਅਨੇ ਮਿਹਣੇ ਦੇ ਰਹੇ ਆ। ਮੋਦੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ।
ਉਹ ਵਿਆਹ ਹੀ ਨਹੀਂ ਗਾ।
ਕਿਉਂ ਬੋਲਦੇ ਨਹੀਂ ਹੁਣ?
ਓਕੇ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਮੋਦੀ ਮਾਮਾ ਮਰ ਗਿਆ, ਮੋਦੀ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ।
ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਇਹ ਜਿਹੜੀ ਲੋਹੜੀ ਅਸੀਂ ਮੋਦੀ ਦੇ ਮਰਨ ਵਰਤਨ ਤੇ ਰੱਖੀ ਹੋਈ ਆ ਬਾਰਡਰ ਦੇ ਉੱਤੇ।
ਚਲੋ ਓਕੇ।
ਇਹ ਜਿਹੜੀ ਅਸੀਂ ਲੋਹੜੀ ਇਸ ਟਾਈਮ ਖਨੌਰੀ ਬਾਰਡਰ ਦੇ ਨੇੜੇ ਮਨਾ ਰਹੇ ਆ ਤੇ ਇਹ ਜਿਹੜੀ ਲੋਹੜੀ ਅਸੀਂ ਮੋਦੀ ਦੇ ਗਲਤ ਨੀਤੀਆਂ ਕਰਕੇ, ਜੋ ਪੰਜਾਬ ਨੂੰ ਮਾਰੂ ਨੀਤੀਆਂ ਦੀ ਨੀਤੀ ਧਾਰ ਕੇ ਮੋਦੀ ਬੈਠਾ ਹੋਇਆ, ਉਸ ਨਾਲ ਅਸੀਂ ਲੋਹੜੀ ਮਨਾ ਰਹੇ ਹਾਂ ਤੇ ਅਸੀਂ ਨਾਅਰੇ ਲਾ ਰਹੇ ਹਾਂ ਵੀ ਜਿਹੜੀ ਸੈਂਟਰ ਸਰਕਾਰ ਆ, ਇਹ ਪੰਜਾਬ ਦਾ ਬੇੜਾ ਗਰਕ ਕਰ ਰਹੀ ਹੈ, ਕਿਸਾਨਾਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ ਹੈ। ਜੇ ਕਿਸਾਨ ਤੰਗ ਆ, ਉਹਦੇ ਨਾਲ ਦੁਕਾਨਦਾਰ ਵੀ ਤੰਗ ਆ, ਸਾਰੇ ਮਜ਼ਦੂਰ ਵੀ ਤੰਗ ਆ।
ਕਿਸਾਨ ਮਜ਼ਦੂਰ ਸਾਰੇ ਹੀ।
ਇਸ ਕਰਕੇ ਅਸੀਂ ਜਿੰਨੇ ਵੀ ਭਾਈਚਾਰਾ ਹੈਗਾ ਆਪਣੇ ਪੰਜਾਬ ਦਾ, ਇਹ ਮੋਦੀ ਦਾ ਪਿੱਟ ਸਿਆਪਾ ਕਰ ਰਹੇ ਆ ਤੇ ਇਹ ਲੋਹੜੀ ਅਸੀਂ ਪਿੱਟ ਸਿਆਪੇ ਲਈ ਕਰ ਰਹੇ ਆ ਉਹਨਾਂ ਦੇ।
ਦੁਕਾਨਦਾਰ ਵੀ, ਮੁਲਾਜ਼ਮ ਵੀ।
ਤੇ ਸਾਰੇ ਸੈਂਟਰ ਸਰਕਾਰ
ਮੁਰਦਾਬਾਦ!
ਮੋਦੀ ਸਰਕਾਰ
ਮੁਰਦਾਬਾਦ!